ਗੁਰੂ ਰਾਮਦਾਸ ਜੀ ਦੇ ਦਰ ਦੀ ਵਡਿਆਈ ਸਾਰਾ ਜਗਤ ਗਾਉਂਦਾ ਹੈ। ਇਸ ਦਰ ਦੇ ਉੱਤੇ ਅਨੇਕਾਂ ਹੀ ਕਰਿਸ਼ਮੇ ਕੌਤਕ ਅਜਿਹੇ ਹੁੰਦੇ ਰਹਿੰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਆਪ ਹੀ ਮੂੰਹ ਦੇ ਵਿੱਚੋਂ ਨਿਕਲ ਜਾਂਦਾ ਹੈ, ਧੰਨ ਗੁਰੂ ਰਾਮਦਾਸ ਤੂੰ ਧੰਨ ਹੈ। ਸ਼੍ਰੀ darbar sahib ਅੰਮ੍ਰਿਤਸਰ ਅਕਸਰ ਅਜਿਹੀਆਂ ਅਲੌਕਿਕ ਘਟਨਾ ਵਰਤਦੀਆਂ ਰਹਿੰਦੀਆਂ ਹਨ, ਜਿਨ੍ਹਾਂ ਤੇ ਯਕੀਨ ਕਰਨਾ ਮੁਸ਼ਕਿਲ ਲੱਗਦਾ ਹੈ। ਬਹੁਤ ਸਾਰੇ ਲੋਕ ਇਹ ਵੀ ਮੰਨਦੇ ਨੇ ਕਿ ਇਸ ਪਵਿੱਤਰ ਅਸਥਾਨ ਤੇ ਹਮੇਸ਼ਾ ਹੀ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਾ ਰਹਿੰਦਾ ਹੈ। ਇਸ ਕਰਕੇ ਇਸ ਅਸਥਾਨ ਦੇ ਉੱਤੇ ਅਜਿਹੇ ਕੌਤਕ ਵਰਤਣੇ ਸੁਭਾਵਿਕ ਹਨ ਅਤੇ ਕਈ ਲੋਕਾਂ ਨੇ ਤੇ ਅਜਿਹੇ ਕੌਤਕਾਂ ਨੂੰ ਆਪਣੀ ਅੱਖੀਂ ਵੀ ਦੇਖਿਆ ਹੈ। ਅਜਿਹੀ ਹੀ ਇੱਕ ਘਟਨਾ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ। ਇੱਕ ਵਰਿੰਦਰ ਸਿੰਘ ਦੇ ਨਾਂ ਦਾ ਸ਼ਰਧਾਲੂ ਸ਼੍ਰੀ darbar sahib ਦੇ ਦਰਸ਼ਨ ਕਰਨ ਲਈ ਆਇਆ ਸੀ। ਉਹ ਹਰ ਵਾਰੀ ਪਿੰਡੋਂ ਸੰਗਤ ਦੇ ਨਾਲ ਟਰੈਕਟਰ ਟਰਾਲੀ ਦੇ ਵਿੱਚ ਸ਼੍ਰੀ darbar sahib ਦੇ ਦਰਸ਼ਨ ਕਰਨ ਆਉਂਦਾ ਸੀ, ਪਰ ਇਸ ਵਾਰ ਜਦੋਂ ਉਸ ਦੇ ਪਿੰਡੋਂ ਸੰਗਤ ਨੇ ਟਰੈਕਟਰ ਟਰਾਲੀ ਤੇ ਸ਼੍ਰੀ harmander sahib ਦੇ ਦਰਸ਼ਨ ਕਰਨ ਆਉਣਾ ਸੀ, ਉਸ ਦਿਨ ਉਹ ਬਿਮਾਰ ਹੋ ਗਿਆ। ਇਸ ਕਰਕੇ ਉਹ ਦਰਸ਼ਨਾਂ ਦੇ ਲਈ ਨਹੀਂ ਆ ਸਕਿਆ। ਗੁਰੂ ਘਰ ਦਾ ਪੱਕਾ ਸ਼ਰਧਾਲੂ ਹੋਣ ਕਰਕੇ ਉਸਨੇ ਮਨ ਵਿੱਚ ਸੋਚ ਲਿਆ ਸੀ ਕਿ ਮੈਂ ਸ਼੍ਰੀ darbar sahib ਦੇ ਦਰਸ਼ਨ ਕਰਨੇ ਹੀ ਕਰਨੇ ਹਨ। ਜਿਸ ਦਿਨ ਹੀ ਉਸ ਦੀ ਥੋੜ੍ਹੀ ਸਿਹਤ ਠੀਕ ਹੋਈ, ਉਹ ਇਕੱਲਾ ਹੀ ਆਪਣੇ ਪਿੰਡ ਤੋਂ ਸ਼੍ਰੀ darbar sahib ਦੇ ਦਰਸ਼ਨ ਕਰਨ ਪਹੁੰਚ ਗਿਆ। ਉਸਨੇ ਪਹਿਲਾਂ ਇਸ਼ਨਾਨ ਕਰਕੇ ਫਿਰ ਮੱਥਾ ਟੇਕਣ ਲਈ ਅੰਦਰ ਜਾਣਾ ਸੀ। ਇਸ ਲਈ ਜਦ ਉਹ ਇਸ਼ਨਾਨ ਕਰਨ ਲਈ ਜਾਣ ਲੱਗਾ, ਸਰੋਵਰ ਦੀ ਪਹਿਲੀ ਪੌੜੀ ਤੇ ਪੈਰ ਰੱਖਦਿਆਂ ਹੀ ਉਸ ਦਾ ਪੈਰ ਤਿਲਕ ਗਿਆ ਤੇ ਉਹ ਸਿੱਧਾ ਹੀ ਜਾ ਕੇ ਸਰੋਵਰ ਦੇ ਜਲ ਵਿੱਚ ਡਿੱਗ ਪਿਆ। ਉਹ ਸਰੋਵਰ ਦੇ ਵਿੱਚ ਇਸ ਤਰੀਕੇ ਨਾਲ ਡਿੱਗਿਆ ਕਿ ਉਹ ਦੁਬਾਰਾ ਪਾਣੀ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਿਆ। ਉੱਥੇ ਮੌਜੂਦ ਸਾਰੀ ਸੰਗਤ ਇਹ ਸਭ ਦੇਖ ਕੇ ਘਬਰਾ ਗਈ। ਬਸ ਸੰਗਤ ਨੂੰ ਉਸ ਦਾ ਇੱਕ ਵਾਰੀ ਹੱਥ ਦਿਖਾਈ ਦਿੱਤਾ ਤੇ ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਾ ਕਿ ਉਹ ਪਾਣੀ ਦੇ ਵਿੱਚ ਕਿੱਥੇ ਚਲਾ ਗਿਆ। ਸਾਰੀ ਸੰਗਤ ਹੈਰਾਨ ਪਰੇਸ਼ਾਨ ਸੀ ਕਿ ਉਸ ਗੁਰਸਿੱਖ ਨੂੰ ਸਰੋਵਰ ਦੇ ਵਿੱਚੋਂ ਬਾਹਰ ਕਿੱਦਾਂ ਕੱਢਿਆ ਜਾਵੇ, ਕਿਉਂਕਿ ਜ਼ਿਆਦਾ ਟਾਈਮ ਪਾਣੀ ਦੇ ਵਿੱਚ ਰਹਿ ਜਾਂਦਾ ਤੇ ਉਸ ਦੀ ਮੌਤ ਹੋ ਜਾਣੀ ਸੀ। ਸੰਗਤ ਵਾਹਿਗੁਰੂ ਵਾਹਿਗੁਰੂ ਕਰਨ ਲੱਗੀ ਤੇ dhan guru Ramdas ji ਦੇ ਅੱਗੇ ਅਰਦਾਸ ਕਰਨ ਲੱਗੀ। ਇਸੇ ਟਾਈਮ ਦੇ ਦੌਰਾਨ ਉਸ ਗੁਰਸਿੱਖ ਦੇ ਨਾਲ ਇੱਕ ਬਹੁਤ ਅਜੀਬ ਘਟਨਾ ਵਰਤੀ, ਜਿਸ ਦੇ ਬਾਰੇ ਸਿਰਫ ਉਹ ਗੁਰਸਿੱਖ ਹੀ ਜਾਣਦਾ ਸੀ। ਦਰਅਸਲ ਪਾਣੀ ਦੇ ਵਿੱਚ ਡੁੱਬਣ ਕਾਰਨ ਉਸ ਦਾ ਸਾਹ ਬੰਦ ਹੋਣਾ ਸ਼ੁਰੂ ਹੋ ਗਿਆ ਸੀ।
ਹੌਲੀ-ਹੌਲੀ ਉਹ ਬੇਹੋਸ਼ੀ ਦੀ ਹਾਲਤ ਵਿੱਚ ਜਾਣ ਲੱਗਿਆ ਸੀ। ਉਹ ਬੇਹੋਸ਼ ਹੋਣ ਹੀ ਲੱਗਾ ਸੀ ਕਿ ਅਚਾਨਕ ਇੱਕ ਸੁਨਹਿਰੀ ਮਛਲੀ ਉਸ ਵਿਅਕਤੀ ਦੇ ਕੋਲ ਆਈ ਤੇ ਆਪਣੇ ਮੂੰਹ ਦੇ ਨਾਲ ਉਸ ਮਛਲੀ ਨੇ ਉਸ ਗੁਰਸਿੱਖ ਨੂੰ ਸਾਹ ਦੇਣਾ ਸ਼ੁਰੂ ਕਰ ਦਿੱਤਾ। ਜਦੋਂ ਹੀ ਉਸ ਵਿਅਕਤੀ ਨੂੰ ਸਾਹ ਮਿਲਿਆ ਤੇ ਉਹ ਗੁਰਸਿੱਖ ਹੋਸ਼ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਜਿਸ ਨਾਲ ਉਸ ਦੇ ਹੱਥਾਂ ਪੈਰਾਂ ਵਿੱਚ ਜਾਨ ਆਉਣੀ ਸ਼ੁਰੂ ਹੋ ਗਈ। ਜਿਵੇਂ ਹੀ ਉਸ ਦੇ ਹੱਥ ਪੈਰ ਕੰਮ ਕਰਨ ਲੱਗੇ, ਉਸਨੇ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ ਤੇ ਹੌਲੀ-ਹੌਲੀ ਉਹ ਪਾਣੀ ਦੇ ਉੱਤੇ ਆ ਗਿਆ ਤੇ ਉਹ ਸੰਗਤ ਨੂੰ ਦਿਖਾਈ ਦੇਣਾ ਸ਼ੁਰੂ ਹੋ ਗਿਆ। ਤੇ ਗੁਰਦੁਆਰਾ ਸਾਹਿਬ ਦੇ ਇੱਕ ਸੇਵਾਦਾਰ ਨੇ ਪਾਣੀ ਵਿੱਚ ਜਾ ਕੇ ਉਸ ਨੂੰ ਬਾਹਰ ਕੱਢ ਕੇ ਲੈ ਆਂਦਾ। ਉਸ ਗੁਰਸਿੱਖ ਨੂੰ ਸਰੋਵਰ ਦੇ ਕਿਨਾਰੇ ਲਿਟਾਇਆ ਗਿਆ ਤੇ ਪੇਟ ਦਬਾ ਕੇ ਉਸ ਦੇ ਅੰਦਰੋਂ ਪਾਣੀ ਬਾਹਰ ਕੱਢਿਆ ਗਿਆ। ਜਦੋਂ ਉਹ ਗੁਰਸਿੱਖ ਪੂਰੀ ਤਰ੍ਹਾਂ ਹੋਸ਼ ਵਿੱਚ ਆ ਗਿਆ, ਉਸਨੇ ਸਾਰੀ ਸੰਗਤ ਨੂੰ ਦੱਸਿਆ ਕਿ ਮੈਂ ਹੁਣ ਬਿਲਕੁਲ ਠੀਕ ਹਾਂ। ਉਸ ਨੂੰ ਠੀਕ ਦੇਖ ਕੇ ਸਾਰੀ ਸੰਗਤ ਨੇ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ। ਉਸ ਤੋਂ ਬਾਅਦ ਉਸ ਗੁਰਸਿੱਖ ਨੇ ਮਛਲੀ ਵਾਲੀ ਘਟਨਾ ਬਾਰੇ ਸਾਰੀ ਸੰਗਤ ਨੂੰ ਦੱਸਿਆ। ਇਹ ਸੁਣ ਕੇ ਸਾਰੀ ਸੰਗਤ ਬਹੁਤ ਹੈਰਾਨ ਹੋਈ। ਸਾਰੀ ਸੰਗਤ ਦੇ ਮੂੰਹ ਦੇ ਵਿੱਚੋਂ ਆਪਣੇ ਆਪ ਨਿਕਲ ਗਿਆ, ਧੰਨ ਗੁਰੂ ਰਾਮਦਾਸ, dhan guru Ramdas ji. ਫਿਰ ਉਸ ਗੁਰਸਿੱਖ ਨੇ ਦੱਸਿਆ, ਸਰੋਵਰ ਦੇ ਵਿੱਚ ਫਿਸਲਣ ਕਾਰਨ ਮੇਰੇ ਸਿਰ ਦੇ ਉੱਤੇ ਸੱਟ ਲੱਗ ਗਈ ਸੀ। ਸਿਰ ਦੇ ਉੱਤੇ ਦਸਤਾਰ ਹੋਣ ਕਰਕੇ ਲਹੂ ਤੇ ਨਹੀਂ ਨਿਕਲਿਆ, ਪਰ ਮੈਂ ਸੁੱਧ ਬੁੱਧ ਆਪਣੀ ਗੁਆ ਬੈਠਾ ਸੀ। ਗੁਰਸਿੱਖ ਨੇ ਦੱਸਿਆ, ਜਦੋਂ ਮੈਂ ਪਾਣੀ ਦੇ ਅੰਦਰ ਡਿੱਗਿਆ ਤੇ ਬੇਹੋਸ਼ ਹੋਣੇ ਵਾਲਾ ਹੀ ਸੀ ਤੇ ਉਹ ਸੁਨਹਿਰੀ ਮਛਲੀ ਮੇਰੇ ਕੋਲ ਆਈ ਤੇ ਉਸਨੇ ਮੇਰੀ ਜਾਨ ਬਚਾਈ। ਪਰ ਮੈਨੂੰ ਤਾਂ ਇਹੀ ਲੱਗ ਰਿਹਾ ਸੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪ ਆਣ ਕੇ ਮੇਰੀ ਜਾਨ ਬਚਾਈ ਹੈ। Dhan dhan guru Ramdas ji, ਕਿਉਂਕਿ ਉਹਨਾਂ ਦੀ ਕਿਰਪਾ ਨਾਲ ਹੀ ਅੱਜ ਮੈਂ ਤੁਹਾਡੇ ਸਾਹਮਣੇ ਜਿਉਂਦਾ ਜਾਗਦਾ ਖੜ੍ਹਾ ਹਾਂ। ਉਸਨੇ ਇਹ ਵੀ ਦੱਸਿਆ ਕਿ ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰੀ ਦੂਸਰੀ ਵਾਰ ਜਾਨ ਬਚਾਈ ਹੈ। ਉਸ ਦੀ ਇਹ ਗੱਲ ਸੁਣ ਕੇ ਸੰਗਤ ਫਿਰ ਤੋਂ ਹੈਰਾਨ ਹੋ ਗਈ। ਜਦੋਂ ਸੰਗਤ ਨੇ ਪੁੱਛਿਆ ਕਿ ਦੂਸਰੀ ਵਾਰ ਕਿਵੇਂ? ਤੇ ਉਸ ਗੁਰਸਿੱਖ ਨੇ ਦੱਸਿਆ, ਮੈਂ ਸੰਗਤ ਦੇ ਨਾਲ ਟਰੈਕਟਰ ਟਰਾਲੀ ਤੇ ਹਰ ਮਹੀਨੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਉਂਦਾ ਸੀ। ਉਸ ਟਰੈਕਟਰ ਟਰਾਲੀ ਦਾ ਵਾਪਸ ਮੁੜਦਿਆਂ ਐਕਸੀਡੈਂਟ ਹੋ ਗਿਆ ਸੀ, ਜਿਸ ਕਾਰਨ ਬਹੁਤ ਸਾਰੇ ਲੋਕਾਂ ਦੇ ਸੱਟਾਂ ਲੱਗੀਆਂ ਸਨ ਤੇ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਸੀ।
ਪਰ ਮੈਂ ਬਚ ਗਿਆ ਸੀ। ਮੈਂ ਇਸ ਕਰਕੇ ਬਚ ਗਿਆ ਸੀ ਕਿਉਂਕਿ ਮੈਂ ਉਦੋਂ ਬਿਮਾਰ ਹੋ ਗਿਆ ਸੀ ਤੇ ਸੰਗਤ ਨਾਲ ਮੇਰੇ ਕੋਲੋਂ darbar sahib ਦੇ ਦਰਸ਼ਨ ਕਰਨ ਨਹੀਂ ਆ ਹੋਇਆ ਸੀ। ਉਸ ਵੇਲੇ ਤੇ ਮੈਨੂੰ ਬਹੁਤ ਬੁਰਾ ਲੱਗਿਆ ਸੀ ਕਿ ਮੈਂ ਗੁਰੂ ਦੇ ਦਰਸ਼ਨਾਂ ਤੋਂ ਵਾਂਝਾ ਰਹਿ ਗਿਆ ਸੀ, ਪਰ ਅੱਜ ਮੈਨੂੰ ਸਭ ਕੁਝ ਸਮਝ ਆ ਗਈ ਹੈ। ਗੁਰੂ ਸਾਹਿਬ ਜੋ ਕਰਦੇ ਨੇ, ਸਾਡੇ ਭਲੇ ਦੇ ਲਈ ਕਰਦੇ ਹਨ। ਗੁਰੂ ਰਾਮਦਾਸ ਪਾਤਸ਼ਾਹ ਤੇ ਸਿਰ ਤੇ ਆਈ ਮੌਤ ਨੂੰ ਵੀ ਮੋੜ ਦਿੰਦੇ ਨੇ। ਇਹ ਗੱਲ ਕਹਿ ਕੇ ਉਸ ਗੁਰਸਿੱਖ ਨੇ ਇੱਕ ਵਾਰ ਫਿਰ ਤੋਂ ਗੁਰੂ ਰਾਮਦਾਸ ਜੀ ਦੇ ਦਰ ਵੱਲ ਹੱਥ ਕਰਕੇ ਬੋਲਿਆ, dhan guru Ramdas, dhan guru Ramdas ji. ਧੰਨ ਗੁਰੂ ਰਾਮਦਾਸ ਪਾਤਸ਼ਾਹ, ਤੇਰੀਆਂ ਤੂੰ ਹੀ ਜਾਣੇ। ਇਹ ਗੱਲ ਸੁਣ ਕੇ ਉੱਥੇ ਖੜ੍ਹੀ ਸੰਗਤ ਸਾਰੀ ਹੈਰਾਨ ਹੋ ਗਈ ਤੇ ਸਾਰੀ ਸੰਗਤ ਦੇ ਮੂੰਹ ਦੇ ਵਿੱਚੋਂ ਆਪਣੇ ਆਪ ਨਿਕਲ ਗਿਆ, dhan guru Ramdas ji, dhan guru Ramdas ji.